کس سے پتا پوچھیں منز لے جانا اپنے پیارے دا پتا کس پوچھئے کس پوچھئے کس سے پتا پوچھیں منز لے جانا جس کو خبر تھی تیری وہ بے خبر ملا جدے جی کل خبر سی اے خدا تیری خبر جی دے کل سی تے دسن جو ہی نہیں ਕੋਤੇ ਦਸਣ ਜੋਗਾ ਹੀ ਨਾ ਰਿਹਾ ਤੇ ਜਿਹੜੇ ਦੱਸਦੇ ਪਏ ਨੇ ਉਹ ਪਹੁੰਚੇ ਕੋਈ ਨਹੀਂ ਉਹ ਪਹੁੰਚੇ ਕੋਈ ਨਹੀਂ ਉਹ ਗਲਤ ਪਤਾ ਦੱਸਦੇ ਪਹਿਰੇ ਉਹ ਗਲਤ ਠਿਕਣਾ ਦੱਸਦੇ ਪਹਿਰੇ ਤੇ ਜਿਹਦੇ ਕੋਲ ਸਹੀ ਪਤਾ ਹੈ ਉਹ ਕਹਿੰਦਾ ਮੇਰੀ ਜ਼ਬਾਨ ਦੀ ਪਹੁੰਚ ਨਹੀਂ ਮੈਂ ਨਹੀਂ ਕਹਿ ਸਕਦਾ ਮੈਂ ਨਹੀਂ ਦੱਸ ਸਕਦਾ ਇਹ ਦੁਬਦਾ ਇਸੇ ਵਾਸਤੇ ਹਜ਼ਾਰਾਂ ਸਾਲ ਤੋਂ ਬਣੀ ਹੋਈ ਹੈ ਮਨੁੱਖੀ ਦੁਨੀਆ 'ਚ ਜਿਨ੍ਹਾਂ ਨੇ ਜਾਣਿਆ ਜਿਨ੍ਹਾਂ ਕੋਲ ਖਬਰ ਸੀ ਉਹ ਖਬਰ ਦੱਸਣ ਜੋਗਾ ਨਹੀਂ ਤੇ ਜਿਹੜੇ ਬੇਖਬਰ ਨੇ ਉਹ ਖਬਰਾਂ ਦੱਸਦੇ ਪੈਣੇ ਦੱਸਦੇ ਪੈਣੇ ਰੱਜ ਕੇ ਦੱਸਦੇ ਪੈਣੇ ਦੱਸਦੇ ਜਾਂ ਦੱਸਦੇ ਥੱਕਦੇ ਵੀ ਨਹੀਂ ਬੜਾ ਦੱਸਦੇ ਪੈਣੇ ਬੜੇ ਬੈਸਮਬਾਸੇ ਫਿਰ ਸਾਰੇ ਸਾਥੀ ਬੈਠੇ ਸਨ ਥੋੜੇ ਦਿਨੋਂ ਇੱਕ ਸੱਜਣ ਨੇ ਫੋਨ ਕੀਤੀ ਜਿਸ ਬ੍ਰਹਮ ਗਿਆਨੀ ਦੇ ਤੁਸੀਂ ਲਖਣ ਦੱਸਦੇ ਹੋ ਕਿਧਰ ਪਿੱਛੇ ਕਥਾ ਇਸ ਤਰ੍ਹਾਂ ਦੀ ਚਲੀ ਹੋਵੇਗੀ ਉਹ ਲਖਣ ਮੇਰੇ ਵਿੱਚ ਹਨ ਆ ਕੇ ਦੇਖ ਲੈ ਵਾ ਇਹ ਲਖਣ ਮੇਰੇ ਵਿੱਚ ਹਨ ਮੈਂ ਸਾਰੇ ਬ੍ਰਹਮ ਗਿਆਨੀ ਦੇ ਲਖਣ ਰੱਖਦਾ ਤੁਸੀਂ ਕਹਿੰਦੇ ਹੋ ਕਰੋੜਾਂ ਚ ਕੋਈ ਕਦ ਹੁੰਦਾ ਹੈ ਹਰ ਸ਼ਹਿਰ ਦੇ ਚ ਨਹੀਂ ਹੁੰਦਾ ਹੁੰਦੇ ਨੇ ਮੈਂ ਬ੍ਰਹਮ ਗਿਆ ਨਹੀਂ ਮੈਂ ਬ੍ਰਹਮ ਗਿਆ ਨਹੀਂ ਮੈਂ ਘ ਠੀਕ ਹੈ ਹੁਣ ਤੇਰੇ ਨਾਲ ਪੈਸ ਕੀ ਕਰੀਏ ਬਿਹਤਰ ਹੋਵੇਗਾ ਮੈਂ ਕਿ ਹਸਪੀਟਲ ਜੇ ਇਲਾਜ ਕਰਾ ਲੈ ਮੈਂ ਵੇ ਨਹੀਂ ਕਹਿ ਕੇ ਜਾਨ ਛੁਡਾਈ ਮੈਂ ਕਿਸੇ ਡਾਕਟਰ ਨੂੰ ਦਿਖਾ ਜ਼ਰੂਰ ਕਿਉਂਕਿ ਅੱਜ ਤੱਕ ਜਿਨ੍ਹਾਂ ਨੇ ਜਾਣਿਆ ਉਹ ਲੇਨ ਹੋ ਗਏ ਕਿ ਉਹਨਾਂ ਨੇ ਇਹ ਆ ਕੇ ਸੇ ਨਹੀਂ ਜਾਣਦੇ ਨਹੀਂ ਜਾਣਦੇ ਨਹੀਂ ਜਾਣਦੇ। ਸਾਨੂੰ ਕੁਝ ਵੀ ਪਤਾ ਨਹੀਂ। ਕੁਝ ਵੀ ਪਤਾ ਨਹੀਂ। ਉਹਨਾਂ ਦਾ ਇਹ ਕਹਿਣਾ ਗੁਸਤਾਖੀ ਮਾਫ ਕੁਝ ਪਤਾ ਹੈ। ਕੁਝ ਪਤਾ ਹੈ। ਫਿਰ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ। ਉਹਨਾਂ ਦਾ ਇਹ ਕਹਿਣਾ ਨਹੀਂ ਕਥਨ ਕਰ ਸਕਦੇ। ਨਹੀਂ ਕਥਨ ਕਰ ਸਕਦੇ। ਕੁਝ ਇਸ਼ਾਰਾ ਕਰ ਰਹੇ ਹੈ। ਕਿਸੇ ਪਾਸੇ ਦਾ ਇਸ਼ਾਰਾ ਕਰ ਰਿਹਾ ਹੈ ਕੋਈ ਖੇਡ ਬਣੀ ਹੈ ਕੋਈ ਰਸ ਬਣਿਆ ਇਸ ਤਰ੍ਹਾਂ ਦੇ ਦਾਵੇ ਕਰਨ ਵਾਲੇ ਇੱਕ ਨੇ ਤੁਹਾਡੇ ਨੇੜੇ ਇਧਰ ਪਿੰਡ ਦੇ ਬੰਦੇ ਨੇ ਇੱਥੇ ਆ ਕੇ ਮੇਰੇ ਕੋਲ ਤਿੰਨ ਚਾਰ ਦਿਨ ਦਾਵਾ ਕੀਤਾ ਅੰਮ੍ਰਿਤ ਵੇਲੇ ਆ ਕੇ ਸਿਰ ਕੰਦਾ ਸੀ ਮੈਂ ਪਹਿਲੀ ਵਾਰ ਫਾ ਸਟੇਜ ਤੇ ਬ੍ਰह्म ਗਿਆਨ ਨੂੰ ਲੈਂਦਾ ਮੈਂ ਕਲਿਆੰਦਾ ਹੋਵੇਗਾ ਅੱਜ ਤੱਕ ਵਿਚਾਰੇ ਜਿੰਨੇ અવਤਾਰ ਹੋਏ ਨੇ ਉਹ ਤੇ ਐਵੇਂ ਹੀ ਹੋਏ ਨੇ کوئی ہوئے گا پہلی دفعہ اس طرح دے مل دے بہتادے چلتے صوفی کہیں دے کس سے پتا پوچھیں منزل جانا جس کو خبر تھی تیری وہ بے خبر ملا گرو نانک دیو جی مارا سوئی اجان انجان کہہ دو اس موڑ کہہ دو ਸੋਈ ਅਜਾਨ ਕਹੇ ਮੈਂ ਜਾਣਿਆ ਗੁਰੂ ਨਾਨਕ ਬਸ ਉਸੇ ਨੂੰ ਅਨਜਾਨ ਸਮਝ ਲੋ ਜਿਹੜਾ ਕਹਿੰਦਾ ਮੈਂ ਜਾਣ ਲਿਆ ਮੈਨੂੰ ਪਤਾ ਮੈਂ ਬ੍ਰह्म ਗੈਣੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਛਾਣਾ ਰੇ ਪਰ ਜਿਨੇ ਜਾਣਿਆ ਉਹ ਜਾਣਕਾਰਾਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿ ਸਕਦਾ ਹਰ ਕਾ ਭਗਤ ਪ੍ਰਗਟ ਨਏ ਛਪੇ ਨਹੀਂ ਛਪਦਾ ਕੀਦੀ ਨਿਗਾਹ ਚੋ ਜਾਣਨ ਵਾਲਿਆਂ ਦੀ ਨਿਗਾਹ ਤੋਂ ਜਾਣਨ ਵਾਲਿਆਂ ਦੀ ਨਿਗਾਹ ਤੋਂ ਇਸ ਨੂੰ ਪੰਚ ਦਸੀ ਦੇ ਕਰਤਾ ਨੇ ਇੰਜ ਵੀ ਲਿਖਿਆ ਹੈ ਉਹ ਪ੍ਰਭੂ ਕੀ ਹੈ ਸਿਸ਼ ਪੁੱਛਦਾ ਹੈ ਉਦੇ ਵਿਆਖਿਆ ਕਰਕੇ ਦੱਸੋ ਬਿਆਨ ਕਰੋ ਉਹਨੇ ਬੜਾ ਇੱਕ ਕੀਮਤੀ ਹੀਰਾ ਪੱਥਰ ਦੇ ਦਿੱਤਾ ਬਹੁਤ ਕੀਮਤੀ ਉਹਨੂੰ ਆਖੇ ਕਿ ਵੇਚ ਕੇ ਆ ਜਾ ਪਰ ਪਹਿਲੇ ਤੋਂ ਜਿੱਥੇ ਜਿੱਥੇ ਜਾਣਾ ਹੈ ਮੈਂ ਤੈਨੂੰ ਕਹਿਣਾ ਤੂੰ ਦੱਸਿਓ ਦੇਂਦਾ ਕੀ ਹੈ ਤੇ ਮੇਰੇ ਕੋਲ ਇਜਾਜ਼ਤ ਲੈ ਜਾਈ ਵੇਚਣ ਵਾਸਤੇ ਉਹ ਜੋ ਫਜ਼ਾਣਾ ਸਬਜ਼ੀ ਵੇਚਦਾ ਹੈ ਨਾ ਉਹਦੇ ਕੋਲ ਲੈ ਜਾ ਬਈ ਮੈਂ ਪੱਥਰ ਵੇਚਣਾ ਹੈ ਲੈਣਾ ਹੀ ਉਹ ਦੂਜਾ ਜੋ ਕਪੜੇ ਦੀ ਦੁਕਾਨ ਹੈ ਬਜ਼ਾਜ਼ੀ ਦੀ ਕੱਢੀ ਬੈਠਾ ਹੈ ਉਹਦੇ ਕੋਲ ਜਾਇ ਤੇ ਕਹੀਂ ਮੈਂ ਵੇਚਣਾ ਹੈ ਮੇਰੇ ਸੰਤ ਨੇ ਮੈਨੂੰ ਭੇਜਿਆ ओके ਮੋਲ ਤੈਨੂੰ ਦੱਸਦਾ ਐ ਤੇ ਤੀਸਰਾ ਵੀ ਮੈਂ ਤੈਨੂੰ ਦੱਸਦਿਆਂ ਉਹ ਜਿਹੜਾ ਕਸਾਈ ਐ ਮਾਸ ਵੇਚਦਾ ਉਹਦੇ ਕੋਲ ਚਲਾ ਜਾਏ ਕਹੀਂ ਇਹ ਮੈਂ ਵੇਚਣਾ ਹੈ ਕੀ ਦੇ ਮੈਨੂੰ ਆਕੇ ਦੱਸਿਂ ਫਿਰ ਫੈਸਲਾ ਮੈਂ ਕਰਾਂਗਾ ਕਿ ਫਲਾਣੇ ਕੋਲ ਵੇਚਣਾ ਹੈ ਸਬਜ਼ੀ ਵਾਲੇ ਨੇ ਕਹਿ ਦਿੱਤਾ ਦੋ ਟਾਈਮ ਦੀ ਸਬਜ਼ੀ ਤੈਨੂੰ ਦੇ ਦੇਣਾ ਇੱਥੇ ਰੱਖ ਜਾ ਇਸ ਪੱਥਰ ਨੂੰ ਕਪੜੇ ਵਾਲੇ ਨੇ ਕਹਿ ਦਿੱਤਾ ਚਲ ਇੱਕ ਚੋਲੇ ਦਾ ਕੱਪੜਾ ਤੈਨੂੰ ਦੇ ਦੇਣਾ ਪੱਥਰ ذرا ચમਕਦਾ ਪਿਆ ਠੀਕ ਹੈ ਰੱਖ ਲੈ ਕਸਾਈ ਕੋਲ ਚਲਾ ਗਿਆ ਕਹਿੰਦਾ ਲੋੜ ਤੇ ਆਪਣੇ ਨੂੰ ਕੋਈ ਨਹੀਂ ਇਸ ਦੀ ਪਰ ਤੂੰ ਹੁਣ ਆਇਆ ਹੈ ਤੇ ਸੰਤ ਨੇ ਤੈਨੂੰ ਭੇਜਿਆ ਚਲ ਇੱਕ ਡੰਗ ਦਾ ਮਾਸ ਲੈ ਜਾ ਬਸ ਐਨੇ ਉਹ ਵਾਪਸ ਆ ਗਿਆ ਕਹਿਣ ਲੱਗਾ ਸੰਧੀ ਕਿਹਦੇ ਕੋਲ ਵੇਚਾਂ ਇਹ ਤਿੰਨ ਤਰ੍ਹਾਂ ਦੇ ਮੁੱਲ ਦੱਸੇ ਗਏ ਸੰਤ ਨੇ ਆਖਿਆ ਹੁਣ ਇੱਕ ਚੌਥਾ ਵੀ ਹੈ ਉਹ ਦੇ ਕੋਲ ਹੋ ਆ ਉਸੇ ਜੋਰੀ ਉੱਥੇ ਆ ਪਰ ਵੇਚੀ ਨਾ ਮੈਨੂੰ ਆ ਕੇ ਦੱਸੇ ਮੈਨੂੰ ਆ ਕੇ ਦੱਸੇ ਜੋਰੀ ਖੁੱਲ ਗਿਆ ਅਤੇ ਆਖਿਆ 10000 ਸੋਨੇ ਦੀਆਂ ਮੋਹਰਾਂ ਲੈ ਲੈ ਪਰ ਮਿੱਤਰਾ ਮੇਰੇ ਕੋਲ ਇਤਨਾ ਹੀ ਧਨ ਹੈ ਤੇ ਇਸ ਧਨ ਤੋਂ ਵੀ ਕੀਮਤੀ ਹੈ ਕੀਮਤੀ ਹੈ ਜੇ ਤੇਰਾ ਜੀ ਕਰੇ ਤੇ 10000 ਮੋਹਰਾਂ ਲੈ ਲੈ ਇਹਨੂੰ ਰੱਖ ਜਾ ਪਰ ਇਹਦੀ ਕੀਮਤ ਨਹੀਂ ਹੈ ਕਿਉਂਕਿ ਇਸ ਤੋਂ ਜ਼ਿਆਦਾ ਮੈਂ ਦੇ ਨਹੀਂ ਸਕਦਾ ਮੇਰੇ ਕੋਲ ਹੈ ਹੀ ਨਹੀਂ ਐਨਹੀਂ ਹੈ ਜੇ ਤੈਨੈ ਤੂੰ ਵੇਚਣਾ ਚਾਹੇ ਰੱਖ ਜਾ 당ਗ ਰਹੇ ਕੇ ਆ ਕੇ ਸੰਤ ਨੂੰ ਦੱਸਿਆ ਕਿਨੇ ਐ ਨਾਮੁਲ ਪਾਇਆ ਉਸਨੇ ਤੇ ਨਾਲੇ ਉਹ ਕਹਿੰਦਾ ਮੁੱਲ ਨਹੀਂ ਹੈ ਮੁੱਲ ਨਹੀਂ ਹੈ ਆਪਣੇ ਕੋਲ ਹੋਰ ਹੈ ਨਹੀਂ ਇੰਜ ਕਹਿੰਦਾ ਪੰਚ ਦਸੀ ਨੇ ਬੜੀ રસਦਾਇਕ ਇਹ ਜੋ ਹੈ ਕਹਾਣੀ ਦਸੀਏ ਪੰਜ ਦਸੀ ਦਾ ਕਰਤਾ ਫਿਰ ਲਿਖਦਾ ਹੈ ਸਬਜ਼ੀ ਮੰਡੀ ਤੇ ਵੇਚਣ ਵਾਲੇ ਮਾਸ ਵੇਚਣ ਵਾਲੇ ਕਪੜੇ ਵੇਚਣ ਆਏ ਬਜ਼ਾਰਾਂ ਦੇ ਬਾਜ਼ਾਰ ਨੇ ਬਜ਼ਾਰਾਂ ਦੇ ਬਾਜ਼ਾਰ ਨੇ ਹੀਰਾ ਤੇ ਕਿਦਰੇ ਕਿਦਰੇ ਵਿਕਦਾ ਲੰਬੀ ਚੋੜੀ ਮਾਰਕੀਟ ਨਹੀਂ ਆਉਂਦੀ ਲੰਬੇ ਚੋੜੇ ਬਾਜ਼ਾਰ ਨਹੀਂ ਹੁੰਦੇ ਹਰ ਜਗ੍ਹਾ ਬ੍ਰਮਗੈ ਨਹੀਂ ਨਹੀਂ ਆਉਂਦਾ ਹਰ ਜਗ੍ਹਾ ਬ੍ਰਹਮ ਗਿਆਨੀ ਨੂੰ ਸਮਝਣ ਵਾਲਾ ਵੀ ਨਹੀਂ ਹੁੰਦਾ।